ਪਿੰਡ ਨਰਿੰਜਨਪੁਰ ਭਾਜੀ।
ਤੇ ਕਿੱਥੋਂ ਆਉਣ ਡਿਆ?
ਭਾਜੀ ਟੋਂਗਾ ਤੋਂ।
ਆਹ ਸ਼ਰਾਬ ਟੋਂਗਾਂ ਤੋਂ ਲੈ ਕੇ ਆਇਆ?
ਹਾਂਜੀ ਭਾਜੀ।
ਹੈਂ?
ਹਾਂਜੀ ਭਾਜੀ।
ਕਿਹਦੇ ਵੱਲੋਂ ਲੈ ਕੇ ਆਇਆ?
ਭਾਜੀ ਉਹ ਇੱਥੇ ਗਾ ਘਰ ਭਾਜੀ।
ਨਾਂ ਦੱਸ ਉਹਦਾ ਕੀ ਨਾਂ? ਨਾਂ ਦੱਸ ਦੇ, ਉਹ ਜਾਣ ਦਾਂਗੇ ਤੈਨੂੰ। ਨਾਂ ਦੱਸ ਦੇ ਕੀ ਆ।
ਭਾਜੀ ਇੱਥੇ ਗਾ ਭਾਜੀ, ਉਹ ਹੈਂਡੀਕੈਪ ਆ ਭਾਜੀ, ਨਾਂ ਦਾ ਨਹੀਂ ਮੈਨੂੰ ਪਤਾ ਭਾਜੀ।
ਨਾਂ ਸਾਰਾ ਪਤਾ ਤੈਨੂੰ।
ਭਾਜੀ ਨਹੀਂ ਪਤਾ ਭਾਜੀ ਨਾ, ਮੈਂ ਤੁਹਾਡੇ ਪੈਰੀ ਹੱਥ ਲਾ ਦੇਣਾ।
ਪਿੰਡ ਟੌਂਗ ਤੋਂ ਲੈ ਕੇ ਆਇਆ?
ਹਾਂਜੀ ਭਾਜੀ।
ਪੱਕਾ ਪਤਾ ਟੌਂਗ ਤੋਂ?
ਹਾਂਜੀ ਭਾਜੀ।
ਚੱਲ ਠੀਕ ਆ। ਇਹਨਾਂ ਨੂੰ ਵੀ ਰੋਕ, ਚੈੱਕ ਕਰ ਇਹਨਾਂ ਨੂੰ।
ਕੀ ਲੈ ਕੇ ਆਏ? ਕੀ ਆ?
ਸ਼ਰਾਬ ਦਾ ਸਰ।
ਕਿੱਥੋਂ ਲੈ ਕੇ ਆਇਆ?
ਕਿੱਥੋਂ ਲਿਆਂਦੀ ਹੈ?
ਟੰਗਾ ਦਾ ਸਰ।
ਟੌਂਗਾਂ ਤੋਂ?
ਹਾਂਜੀ।
ਕਿਹਦੇ ਵੱਲੋਂ?
ਨਾਂ ਦਾ ਨਹੀਂ ਸਰ ਮੈਨੂੰ ਪਤਾ।
ਹੈਂ?
ਨਾਂ ਦਾ ਨਹੀਂ ਪਤਾ ਮੈਨੂੰ।
ਨਾਂ ਦਾ ਕਿਉਂ ਨਹੀਂ ਪਤਾ?
ਆਈ ਫੜ।
ਨਾਂ ਦਾ ਨਹੀਂ ਪਤਾ ਯਾਰ।
ਕਿਹਦੇ ਵੱਲੋਂ ਲੈ ਕੇ ਆਏ ਦੱਸ।
ਆਹੋ ਪਤਾ ਨਹੀਂ ਯਾਰ, ਨਾਂ ਦਾ ਨਹੀਂ ਨਾ ਪਤਾ ਮੈਨੂੰ।
ਤਿੰਨ ਆ ਹੀ ਉਹਦੇ, ਇੱਕ ਬੋਤਲ ਹੀ ਉਹਦੇ, ਇੱਕ ਦੂਜੀ।
ਸੱਚ ਕੀ ਆ?
ਇੱਥੇ ਕੀ ਆ? ਦੂਜਾ ਵੇਖ।
ਇਹ ਕੀ ਚੱਕਰ ਆ?
ਇਹ ਗੰਦ ਪਾਇਆ ਗੁਰੂਆ, ਇੰਨੀ ਸ਼ਰਾਬ।
ਮੈਂ ਤਾਂ ਸਰ
ਅੱਛੀ ਸ਼ਰਾਬ ਹੀ ਹੈ ਸਰ।
ਠੇਕੇ ਤੁਹਾਡੇ ਲਈ ਖੁੱਲੇ ਆ।
ਲੈ ਕੇ ਆਇਆ ਸਰ।
ਇਹ ਚ ਕੀ ਆ?
ਮੇਰੇ ਇੱਕੋ ਹੀ ਇੱਕੋ ਹੀ ਆ ਪੌੜੀ ਸਰ, ਨਹੀਂ ਨਾ ਕੁਛ ਨਾ।
ਇਹ ਚ ਬੋਲੀ ਤੇ ਹੈ ਨਹੀਂ ਤੇਰੀ।
ਹਾਂਜੀ।
ਉਹ ਵੀ ਕਹਿੰਦਾ ਉਹੋ ਹੀ ਆ ਸਾਰੀ।
ਉਹੀ ਆ ਸਾਰੀ।
ਆਹੋ ਹੀ ਆ ਸਾਰੀ ਆ, ਤਿੰਨ ਚਾਰ ਪੋਟਲੀਆਂ ਵਾ ਤੇ ਆ ਇੱਕ ਬੋਤਲ ਆ।
ਕਿਹੜਾ ਪਿੰਡ ਹੈ ਤੇਰਾ?
ਆ ਯੈਲੋਪੁਰ ਸਰ, ਯੈਲੋਪੁਰ।
ਜੱਲੂਪੁਰ। ਤੇ ਟੌਂਗਾਂ ਤੋਂ ਰੋਜ਼ ਪੀਣ ਆਉਣਾ?
ਹਾਂਜੀ।
ਇੱਕ ਆ ਆਉਣ ਡਿਆ ਈ, ਇਹਨੂੰ ਵੀ ਵੇਖਣਾ ਹੀ ਚੈੱਕ ਕਰਕੇ। ਰੁਕ ਜਾ, ਆ ਲੈਂਦੇ ਇੱਥੇ, ਐਵੇਂ ਵੇਖ ਕੇ ਭੱਜੂ ਤੈਨੂੰ। ਆ ਗਾੜੀ ਇਹਦੇ ਹੈਗਾ ਹੀ ਕੁਝ ਘੇਰ ਇਹਨੂੰ। ਸ਼ਰਾਬ ਹੈ?
ਹਾਂਜੀ।
ਤੇ ਕਿੱਥੋਂ ਲੈ ਕੇ ਆਇਆ?
ਇਹ ਟੌਂਗ ਪਿੰਡ ਦੇ ਭਾਜੀ।
ਹੈ?
ਟੌਂਗ ਪਿੰਡ ਤੋਂ।
ਟੌਂਗ ਪਿੰਡ ਕਿਹਦੇ ਵੱਲੋਂ?
ਇਹ ਜਿਹੜੇ ਐਮਐਲਏ ਸਾਹਿਬ ਦੇ ਦਫ਼ਤਰ ਨਹੀਂ ਆ ਲਾਗੇ?
ਆਹੋ।
ਉਹਦੇ ਲਾਗੇ ਲਾਗੇ ਵੀ ਨਾਂ ਦਾ ਨਹੀਂ ਪਤਾ।
ਐਮਐਲਏ ਸਾਹਿਬ ਦੇ ਦਫ਼ਤਰ ਦੇ ਲਾਗੇ ਘਰ ਆ?
ਹਾਂਜੀ, ਘਰ ਲਾਗੇ ਲਾਗੇ।
ਨਾਂ ਦੱਸ ਕੀ ਉਹਦਾ?
ਨਾਂ ਦਾ ਨਹੀਂ ਪਤਾ ਜੀ ਭਾਜੀ।
ਸਾਰਾ ਪਤਾ ਤੁਹਾਨੂੰ, ਝੂਠ ਨਾ ਬੋਲ।
ਨਹੀਂ, ਨਾਂ ਦਾ ਪਤਾ ਹੋਵੇ ਤੇ ਮੈਂ ਦੱਸ ਦੇਣਾ ਮਹਾਰਾਜ, ਨਾਂ ਦਾ ਹੋਵੇ ਤੇ ਮੈਨੂੰ ਦੱਸ ਦੇਣਾ, ਨਾਂ ਤੇ ਮੈਨੂੰ ਕੀ ਪਤਾ, ਮੈਂ ਤੇ ਰਹੀਏ ਤੇ ਰਹਿੰਦਾ ਜੀ।
ਐ ਟੌਂਗ ਪਿੰਡ ਤੋਂ ਲੈ ਕੇ ਆਇਆ ਵਾਂ?
ਹਾਂਜੀ ਹਾਂਜੀ।